ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਮੈਂ ਨਾਹੀ ਕੁਛ ਹਉ ਨਾਹੀ, ਕੁਛ ਆਹੇ ਨ ਮੋਰਾ। ਅਉਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਅਗੰਮ ਅਗਾਧ ਪਾਰਬ੍ਰਹਮ ਪ੍ਰਭ ਸੋਏ, ਜੋ ਜੋ ਕਹੈ ਸੋ ਮੁਕਤਾ ਹੋਇ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ। ਪਿਆਰੀ ਸਾਧ ਸੰਗਤ, ਜੋ ਗੁਰੂ ਨਾਲ ਪ੍ਰੇਮ ਕਰਦੇ ਹੋ, ਗੁਰੂ ਨਾਲ ਸ਼ਰਧਾ, ਸਤਿਕਾਰ, ਪਿਆਰ ਕਰਦੇ ਹੋ। ਸੋ ਆਓ, ਅੱਜ ਦਾ ਸ਼ਬਦ ਹੈ, ਜੇ ਕਿਤੇ ਸਤਿਗੁਰੂ ਜੀ ਦਿਆਲ ਹੋ ਜਾਣ ਨਾ, ਤਾਂ ਕਮਾਲ ਹੀ ਕਮਾਲ ਹੈ ਪਿਆਰੀ ਸਾਧ ਸੰਗਤ। ਪਰ ਸਾਨੂੰ ਉਸ ਵਾਹਿਗੁਰੂ ਨਾਲ ਜੁੜਨਾ ਪੈਣਾ ਹੈ, ਉਸ ਸਤਿਗੁਰੂ ਦੇ ਨਾਲ ਪਿਆਰ ਕਰਨਾ ਪੈਣਾ ਪਿਆਰੀ ਸਾਧ ਸੰਗਤ ਜੀ, ਫਿਰ ਉਹ ਵੱਸ ਵਿੱਚ ਆ ਜਾਂਦਾ ਹੈ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂੰ ਚੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਝੂਰੀਏ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਕਮਾਈਐ। ਸਤਿਨਾਮ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਗੁਰੂ ਪਿਆਰਿਓ, ਇਹ ਗੁਰਬਾਣੀ ਦਾ ਸ਼ਬਦ। ਮਹਾਰਾਜ ਕਹਿੰਦੇ, ਜੇ ਕਿਤੇ ਸਾਡੀ ਭਗਤੀ ਤੇ ਮਹਾਰਾਜ ਪ੍ਰਸੰਨ ਹੋ ਜਾਵੇ ਨਾ, ਫਿਰ ਕੀ ਹੁੰਦਾ? ਫਿਰ ਜੋ ਤੁਹਾਡੇ ਮਨ ਦੇ ਵਿੱਚ ਭਾਵਨਾਵਾਂ ਹਨ, ਸਭ ਪੂਰੀਆਂ ਹੁੰਦੀਆਂ, ਸਭ ਪੂਰੀਆਂ। ਮਹਾਰਾਜ ਕਹਿੰਦੇ ਫਿਰ ਜਿਹੜਾ ਝੂਰਨਾ ਵੀ ਬੰਦ ਹੋ ਜਾਂਦਾ ਹੈ। ਇਹ ਜਿਹੜਾ ਝੂਰਦਾ ਰਹਿੰਦਾ ਨਾ ਬੰਦਾ, ਬਗੈਰ ਭਗਤੀ, ਭਗਤੀ ਨਹੀਂ ਹੈ, ਇਸ ਕਰਕੇ ਝੂਰਦਾ ਹੈ। ਕਦੀ ਕਿਸੇ ਨੂੰ ਦੇਖ ਕੇ ਝੂਰਦਾ ਹੈ, ਕਦੀ ਕਿਸੇ ਨੂੰ ਦੇਖ ਕੇ ਝੂਰਦਾ ਹੈ। ਤੇ ਮਹਾਰਾਜ ਕਹਿੰਦੇ ਫਿਰ ਇਹ ਕਦੀ ਕਿਸੇ ਨੂੰ ਦੇਖ ਕੇ ਝੂਰੂਗਾ ਨਹੀਂ, ਇਹ ਹਮੇਸ਼ਾ ਪ੍ਰਸੰਨ ਰਹੂਗਾ ਸਤਿਗੁਰ ਦੇ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ। ਸਭ ਤੋਂ ਵੱਡੀ ਦਾਤ ਕਿਹੜੀ ਹੈ? ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਸਭ ਤੋਂ ਵੱਡੀ ਦਾਤ ਹੈ ਇਹ, ਜੇ ਸਾਨੂੰ ਪ੍ਰਾਪਤ ਹੋ ਜਾਵੇ ਤਾਂ ਸਤਿਗੁਰੂ ਦਿਆਲ ਹੋ ਜਾਂਦੇ। ਫਿਰ ਉਹਦੇ ਵਿੱਚ ਕਿ ਸੱਚ ਨਾਲ ਤੁਰਨਾ ਪੈਂਦਾ, ਸੱਚਾਈ ਨਾਲ ਤੁਰਨਾ ਪੈਂਦਾ, ਬਾਣੀ ਨਾਲ ਤੁਰਨਾ ਪੈਂਦਾ। ਤੇ ਫਿਰ ਮਹਾਰਾਜ ਕਹਿੰਦੇ ਸਾਰੀਆਂ ਸ਼ਰਧਾ ਜੋ ਤੁਹਾਡੇ ਮਨ ਦੇ ਵਿੱਚ ਇੱਛਾਵਾਂ ਸਭ ਪੂਰੀਆਂ ਹੁੰਦੀਆਂ ਨੇ। ਫਿਰ ਦੂਸਰੇ ਨੂੰ ਦੇਖ ਕੇ ਝੂਰਦਾ ਨਹੀਂ ਹੈ, ਜੋ ਸਤਿਗੁਰ ਨੇ ਸਾਨੂੰ ਦਿੱਤਾ ਹੈ ਸਾਨੂੰ ਉਹਦੇ ਵਿੱਚ ਹੀ ਸ਼ਾਂਤੀ ਸੁੱਖ ਪ੍ਰਾਪਤ ਹੁੰਦਾ। ਜੋ ਕੁਝ ਸਾਡੇ ਕੋਲ ਹੈ ਉਹਦੇ ਵਿੱਚ ਹੀ ਸਭ ਕੁਝ ਪ੍ਰਾਪਤ, ਉਹਦੇ 'ਚ ਸਭ ਕੁਝ ਬੰਦਾ ਖੁਸ਼ ਰਹਿੰਦਾ ਹੈ। ਜੇ ਕਿਤੇ ਕਹਿੰਦੇ ਸਤਿਗੁਰੂ ਜੀ ਦਿਆਲ ਹੋ ਜਾਣ ਨਾ, ਤੇ ਇਹ ਜਿਹੜਾ ਫਿਰ ਨਾਮ ਜਪਣ ਵਾਲਾ ਬੰਦਗੀ ਵਾਲਾ ਬੰਦਾ ਨਾ, ਦੁੱਖ ਨੂੰ ਸੁੱਖ ਨਹੀਂ ਸਮਝਦਾ। ਫਿਰ ਉਹ ਦੁੱਖ ਵਿੱਚ ਵੀ ਸੁੱਖ ਮਨਾ ਜਾਂਦਾ, ਖੁਸ਼ ਰਹਿੰਦਾ। ਹੇ ਮਹਾਰਾਜ, ਇਹ ਜੇ ਤੂੰ ਮੈਨੂੰ ਇੰਨੀਆਂ ਖੁਸ਼ੀਆਂ ਬਖਸ਼ੀਆਂ ਸੀਗੀਆਂ, ਇੱਕ ਆਹ ਦੁੱਖ ਦਿੱਤਾ, ਕੋਈ ਗੱਲ ਨਹੀਂ, ਤੇਰੀ ਮਰਜ਼ੀ ਹੈ ਰਾਜਾ, ਤੇਰੀ ਮਰਜ਼ੀ ਹੈ ਸਤਿਗੁਰੂ। ਫਿਰ ਕੀ ਹੈ ਮਹਾਰਾਜ ਕਹਿੰਦੇ, ਜਿਹੜੇ ਇੱਦਾਂ ਮੰਨਣ ਲੱਗ ਜਾਂਦਾ ਨਾ ਇਨਸਾਨ, ਉਹਦੇ ਭਾਣੇ ਵਿੱਚ, ਉਹਦੀ ਕਰਨੀ ਦੇ ਵਿੱਚ, ਕਹਿਣੀ ਵਿੱਚ ਪੂਰਾ ਉਤਰ ਜਾਂਦਾ ਹੈ, ਤਾਂ ਕਹਿੰਦੇ ਨਾ ਹਰੀ ਦੇ ਰੰਗ ਵਿੱਚ ਰੰਗ ਜਾਂਦਾ ਫਿਰ ਉਹ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ, ਹਰ ਰੰਗ, ਹਰ ਖੁਸ਼ੀ ਤੁਹਾਨੂੰ ਮਿਲੇਗੀ, ਹਰ ਖੁਸ਼ੀ ਦੇ ਪ੍ਰਾਪਤ ਹੋਏਗੀ। ਮੇਰੇ ਸਾਧ ਸੰਗਤ ਸਾਹਿਬ ਕਹਿੰਦੇ ਨੇ ਜੇ ਕਿਤੇ ਸਤਿਗੁਰੂ ਜੀ ਦਿਆਲ ਹੋ ਜਾਣ, ਫਿਰ ਆਹ ਜਿਹੜੇ ਜਮਾਂ ਦਾ ਡਰ ਲੱਗਾ ਰਹਿੰਦਾ ਨਾ, ਮਰ ਕੇ ਕਿੱਥੇ ਜਾਵਾਂਗੇ, ਮਰ ਜਾਂਗੇ ਤਾਂ ਜਮਾਂ ਨੇ ਮਾਰਨਾ। ਮਹਾਰਾਜ ਕਹਿੰਦੇ ਇਹ ਕਦੀ ਡਰ ਨਹੀਂ ਰਹੇਗਾ ਤੁਹਾਡੇ ਅੰਦਰ, ਖਤਮ ਹੋ ਜਾਏਗਾ, ਕਿਉਂਕਿ ਜਮਾਂ ਦਾ ਤਾਂ ਤੁਹਾਡੇ ਨਾਲ ਕੰਮ ਹੀ ਕੋਈ ਨਹੀਂ ਰਿਹਾ, ਕੋਈ ਡਰ ਨਹੀਂ, ਨਿਰਭਉ ਹੋ ਜਾਓਗੇ ਆਪ, ਕੋਈ ਭੈ ਨਹੀਂ ਕਰੋਗੇ, ਕਿਸੇ ਚੀਜ਼ ਦਾ ਕੋਈ ਭੈ ਨਹੀਂ, ਜਮਾਂ ਦਾ ਭੈ ਨਹੀਂ। ਮਹਾਰਾਜ ਕਹਿੰਦੇ ਨੇ ਜੇ ਕਿਤੇ ਸਤਿਗੁਰੂ ਜੀ ਦਿਆਲ ਹੋ ਜਾਣ ਨਾ, ਆਹਾ ਹਾ, ਸਦ ਹੀ ਸੁਖ ਦੇਹਾ, ਸਦਾ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ, ਸਦਾ ਸੁੱਖ ਹੀ ਸੁੱਖ, ਖੁਸ਼ੀਆਂ ਹੀ ਖੁਸ਼ੀਆਂ ਪ੍ਰਾਪਤ ਹੁੰਦੀਆਂ। ਮਹਾਰਾਜ ਕਹਿੰਦੇ ਨੇ, ਜੇ ਕਿਤੇ ਸਤਿਗੁਰੂ ਜੀ ਦਿਆਲ ਹੋ ਜਾਣ ਨਾ, ਤੇ ਪਿਆਰਿਓ, ਨੌ ਨਿਧੀਆਂ 18 ਸਿੱਧੀਆਂ ਪ੍ਰਾਪਤ ਹੋ ਜਾਂਦੀਆਂ। ਦੁਨੀਆ ਦੀਆਂ ਤਾਕਤਾਂ ਤੁਹਾਡੇ ਪਿੱਛੇ ਤੁਰੀਆਂ ਫਿਰਦੀਆਂ। ਜੋ ਤੁਸੀਂ ਕਹਿੰਦੇ ਉਹ ਸੱਚ ਹੋ ਜਾਂਦਾ, ਪਰ ਨਹੀਂ, ਪੁੱਛਾਂ ਨਹੀਂ ਦੇਣੀਆਂ। ਇਹ ਮਹਾਰਾਜ ਦੀ ਕਿਰਪਾ ਹੈ ਜੇ ਸਾਨੂੰ ਇੱਦਾਂ ਦਾ ਕੁਛ ਮਿਲ ਜਾਂਦਾ ਹੈ ਨਾ। ਤੇ ਮਹਾਰਾਜ ਕਹਿੰਦੇ ਨੇ, ਭਾਈ ਇਹਨੂੰ ਸੰਭਾਲ ਕੇ ਰੱਖਣਾ ਹੈ, ਕਿਸੇ ਦੀ ਇਹਦੀ ਦੁਰਵਰਤੋਂ ਨਹੀਂ ਕਰਨੀ, ਇਹਨੂੰ ਵੇਚ ਕੇ ਧਨ ਦੌਲਤ ਨਹੀਂ ਕਮਾਉਣਾ। ਸਾਹਿਬ ਕਹਿੰਦੇ ਨੇ ਇਹਨੂੰ ਸੰਭਾਲਣਾ ਹੈ। ਇਹ ਜਿਹੜੀਆਂ ਨੌ ਨਿਧੀਆਂ 18 ਸਿੱਧੀਆਂ ਆਪ ਜੀ ਨੂੰ ਪ੍ਰਾਪਤ ਹੁੰਦੀਆਂ, ਨੌ ਨਿੱਧ ਪਾਈਐ, ਤੇ ਇਹਨੂੰ ਸਾਂਭਣਾ ਹੈ ਪਿਆਰੇ। ਫਿਰ ਕੀ, ਜਿਹੜੇ ਇਹ ਬੰਦਾ ਸਾਂਭ ਜਾਂਦਾ ਨਾ ਇਹਨਾਂ ਨੂੰ, ਤੇ ਸਤਿਗੁਰੂ ਜੀ ਕਹਿੰਦੇ ਜੇ ਕਿਤੇ ਉਹ ਦਿਆਲ ਹੋ ਜਾਏ ਤਾਂ ਫਿਰ ਸੱਚ ਨੂੰ ਹਿਰਦੇ ਵਿੱਚ ਸਮਾ ਲੈਂਦਾ ਹੈ, ਹਿਰਦੇ ਵਿੱਚ ਸੱਚ ਵਸ ਜਾਂਦਾ ਹੈ। ਸੱਚ ਕੌਣ ਹੈ? ਸੱਚ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਅੱਜ ਦਾ ਸ਼ਬਦ ਦਿਆਲ, ਨਿਹਾਲ, ਕਿਰਪਾਲ ਸਭ ਕੁਛ ਹੈ। ਸੁਣੋ, ਬਾਰ-ਬਾਰ ਸੁਣੋ, ਲਾ ਕੇ ਸਾਰੀ ਰਾਤ ਸੁਣਦੇ ਰਹੋ। ਐਸਾ ਕੁਛ ਕਰ ਜਾਓ, ਦੁਨੀਆ 'ਚ ਆਏ ਆ, ਕੋਈ ਐਸੀ ਇਹ ਸੇਵਾ ਹੀ ਹੈ, ਸਤਿਗੁਰ ਕੀ ਸੇਵਾ ਹੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਇ। ਮਨ ਚਿੰਦਿਆਂ ਫਲ ਪਾਵਣੇ ਹਉਮੈ ਵਿੱਚੋਂ ਜਾਏ। ਹਉਮੈ ਨਹੀਂ ਕਰਨੀ, ਨਾਮ ਜਿੰਨਾ ਮਰਜ਼ੀ ਜਪ ਲਓ, ਹਉਮੈ ਨਹੀਂ ਕਰਨੀ। ਸਤਿਗੁਰੂ ਜੀ ਕਹਿੰਦੇ, ਪਿਆਰਿਓ, ਇਸ ਮਾਰਗ ਤੇ ਚੱਲੋਗੇ ਤਾਂ ਉੱਚ ਪਦਵੀ ਪ੍ਰਾਪਤ ਹੋਊਗੀ, ਮਹਾਰਾਜ ਦੇ ਦਰਗਾਹ ਵਿੱਚ ਸਥਾਨ ਪ੍ਰਾਪਤ ਹੋਊਗਾ। ਸੋ ਅੱਜ ਦੀ ਕਥਾ ਇੱਥੇ ਸਮਾਪਤ ਕਰਦੇ ਹਾਂ ਪਿਆਰੀ ਸਾਧ ਸੰਗਤ। ਕੱਲ੍ਹ ਰੋਜ਼ ਇੱਕ ਨਵੇਂ ਸ਼ਬਦ ਦੀ ਵਿਚਾਰ ਲੈ ਕੇ ਆਪ ਦੇ ਚਰਨਾਂ ਵਿੱਚ ਹਾਜ਼ਰ ਹੋਵਾਂਗੇ। ਸੋ ਆਪ ਅਸ਼ੀਰਵਾਦ ਜ਼ਰੂਰ ਦਿਆ ਕਰੋ। ਅਸ਼ੀਰਵਾਦ, ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਜਿਹੜੇ ਨਵੇਂ ਜੁੜ ਰਹੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪ ਜੀ ਦਾ ਇਹ ਅਸ਼ੀਰਵਾਦ ਹੈ ਸਾਡੇ ਵਾਸਤੇ। ਲਾਈਕ ਤੇ ਸ਼ੇਅਰ ਦੱਬ ਕੇ ਕਰਿਆ ਕਰੋ, ਜੋ ਕਿ ਬਾਣੀ ਦਾ ਪ੍ਰਚਾਰ ਵਿੱਚ ਆਪ ਜੀ ਦਾ ਵੀ ਹਿੱਸਾ ਪੈ ਜਾਵੇ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।